ਗਰੀਬੀ ਤੋਂ ਅਮੀਰੀ ਤੱਕ ਕੁੰਭ ਰਾਸ਼ੀ ਦਾ ਸਫ਼ਰ, ਪੱਚੀ ਜੂਨ ਤੋਂ ਪੈਸਿਆਂ ਦੀ ਬਾਰਿਸ਼ ਹੋਵੇਗੀ। ਜੇ ਤੁਸੀਂ ਵੀ ਕੁੰਭ ਰਾਸ਼ੀ ਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੱਚੀ ਜੂਨ ਤੋਂ ਅਗਲੇ ਸੱਠ ਦਿਨਾਂ ਤੱਕ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਵੱਡੇ ਬਦਲਾਅ ਆਉਣਗੇ, ਪੈਸਿਆਂ ਦੀ ਬਾਰਿਸ਼ ਕਿਵੇਂ ਤੇ ਕਿੱਥੋਂ ਹੋਵੇਗੀ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੋਵੇਗਾ ਤਾਂ ਜੋ ਇਹ ਮੌਕਾ ਕੁੰਭ ਰਾਸ਼ੀ ਵਾਲਿਆਂ ਦੇ ਹੱਥੋਂ ਨਿਕਲ ਨਾ ਜਾਵੇ। ਜਦੋਂ ਕਿਸਮਤ ਦਾ ਦਰਵਾਜ਼ਾ ਅਚਾਨਕ ਖੁੱਲ੍ਹਦਾ ਵਾ ਤਾਂ ਪਹਿਲਾਂ ਕਿਸੇ ਨੂੰ ਦਸਤਕ ਨਹੀਂ ਦਿੰਦਾ, ਤੇ ਇਹੀ ਉਹ ਸਮਾਂ ਜਦੋਂ ਬ੍ਰਹਮੰਡ ਦੀਆਂ ਤਾਕਤਾਂ ਕੁੰਭ ਰਾਸ਼ੀ ਦੇ ਪੱਖ ਵਿੱਚ ਕੰਮ ਕਰਨਾ ਸ਼ੁਰੂ ਕਰਨਗੀਆਂ। ਕੁੰਭ ਰਾਸ਼ੀ ਲਈ ਜੂਨ ਦਾ ਆਖਰੀ ਹਫ਼ਤਾ, ਖਾਸ ਕਰਕੇ ਪੱਚੀ ਜੂਨ, ਜਦੋਂ ਗ੍ਰਹਿਾਂ ਦੀ ਚਾਲ ਕੁਝ ਐਸਾ ਚਮਤਕਾਰ ਕਰੇਗੀ ਜੋ ਕੁੰਭ ਰਾਸ਼ੀ ਦੇ ਲੋਕ ਹੁਣ ਤੱਕ ਪੈਸਿਆਂ ਦੀ ਤੰਗੀ ਵਿੱਚ ਸੀ, ਉਹਨਾਂ ਨੂੰ ਪੈਸੇ, ਮੌਕੇ ਤੇ ਕਾਮਯਾਬੀ ਤਿੰਨੇ ਇਕੱਠੇ ਮਿਲਣਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਸਾਡੇ ਚੈਨਲ positive totke ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਤਾਂ ਜੋ ਸ਼ਨੀਦੇਵ ਦੀ ਕਿਰਪਾ ਹਮੇਸ਼ਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਵੇ। ਕੁੰਭ ਰਾਸ਼ੀ ਵਾਲੇ ਮਿਹਨਤ ਤਾਂ ਬਹੁਤ ਕਰਦੇ ਆ, ਪਰ ਫਲ ਅਧੂਰਾ ਹੀ ਮਿਲਦਾ। ਵਜ੍ਹਾ ਸੀ ਗ੍ਰਹਿਾਂ ਦਾ ਸਾਥ ਨਾ ਮਿਲਣਾ। ਪਰ ਹੁਣ ਸ਼ਨੀਦੇਵ ਦੀ ਸਾਢੇ ਸਾਤੀ ਤੋਂ ਮੁਕਤੀ, ਗੁਰੂ ਦੀ ਦ੍ਰਿਸ਼ਟੀ ਤੇ ਮੰਗਲ ਦੀ ਊਰਜਾ ਤਿੰਨੇ ਕੁੰਭ ਰਾਸ਼ੀ ਦੇ ਪੱਖ ਵਿੱਚ ਆ ਰਹੇ ਆ। ਇਹ ਇੱਕ ਵਿਲੱਖਣ ਯੋਗ ਆ ਜੋ ਸਾਲਾਂ ਵਿੱਚ ਇੱਕ ਵਾਰ ਬਣਦਾ ਤੇ ਇਸ ਵਾਰੀ ਇਹ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਨਵੇਂ ਅਧਿਆਇ ਦੀ ਸ਼ੁਰੂਆਤ ਕਰੇਗਾ। ਅੱਗੇ ਵਧਣ ਤੋਂ ਪਹਿਲਾਂ ਜਰਾ ਆਪਣੀ ਜ਼ਿੰਦਗੀ ਦੇ ਹਾਲਾਤਾਂ ਤੇ ਨਜ਼ਰ ਮਾਰੋ। ਕੀ ਤੁਸੀਂ ਬਾਰ-ਬਾਰ ਪੈਸਿਆਂ ਦੇ ਲਈ ਸੰਘਰਸ਼ ਕਰਦੇ ਆ? ਕੀ ਤੁਹਾਡੇ ਕੋਲ ਵੀ ਯੋਜਨਾਵਾਂ ਤਾਂ ਹੁੰਦੀਆਂ ਪਰ ਕੋਈ ਸੋਰਸ ਨਹੀਂ ਹੁੰਦਾ? ਕੀ ਮਿਹਨਤ ਤਾਂ ਤੁਸੀਂ ਕਰਦੇ ਆ ਪਰ ਉਸ ਮਿਹਨਤ ਤੋਂ ਕੋਈ ਪਛਾਣ ਨਹੀਂ ਮਿਲਦੀ? ਜੇ ਇਹਨਾਂ ਵਿੱਚੋਂ ਤੁਹਾਡੇ ਵੀ ਸਵਾਲ ਦਿਲ ਨੂੰ ਛੂੰਹਦਾ ਤਾਂ ਯਕੀਨ ਮੰਨੋ ਇਹ ਵੀਡੀਓ ਕੁੰਭ ਰਾਸ਼ੀ ਵਾਲਿਆਂ ਲਈ ਆ। ਇਸ ਵੀਡੀਓ ਦੇ ਅੰਤ ਤੱਕ ਤੁਹਾਡੇ ਕੋਲ ਨਾ ਸਿਰਫ ਜਾਣਕਾਰੀ ਹੋਵੇਗੀ, ਸਗੋਂ ਉਹ ਹੌਸਲਾ ਵੀ ਹੋਵੇਗਾ ਜੋ ਤੁਹਾਨੂੰ ਅਮੀਰੀ ਵੱਲ ਪਹਿਲਾ ਕਦਮ ਚੱਕਣ ਲਈ ਮਜ਼ਬੂਤ ਬਣਾਵੇਗਾ। ਪੱਚੀ ਜੂਨ ਤੋਂ ਸ਼ਨੀ ਦੇਵ ਕੁੰਭ ਰਾਸ਼ੀ ਵਿੱਚ ਵਕਰੀ ਹੋਣ ਵਾਲੇ ਆ। ਇਹ ਸਥਿਤੀ ਤੁਹਾਨੂੰ ਤੁਹਾਡੇ ਪੁਰਾਣੇ ਅਧੂਰੇ ਕੰਮਾਂ ਨੂੰ ਪੂਰਾ ਕਰਨ ਦਾ ਮੌਕਾ ਦੇਵੇਗੀ। ਜਿਨ੍ਹਾਂ ਲੋਕਾਂ ਦੀ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟਾਂ ਸੀ, ਹੁਣ ਉਹਨਾਂ ਨੂੰ ਨਵੀਂ ਤੇ ਸਾਫ਼ ਦਿਸ਼ਾ ਮਿਲੇਗੀ। ਜੋ ਲੋਕ ਲੰਬੇ ਸਮੇਂ ਤੋਂ ਤਰੱਕੀ ਦੀ ਉਡੀਕ ਕਰ ਰਹੇ ਸੀ, ਉਹਨਾਂ ਨੂੰ ਚੰਗੀ ਖਬਰ ਮਿਲ ਸਕਦੀ ਆ। ਆਰਥਿਕ ਤੌਰ ਨਾਲ ਇਹ ਸਮਾਂ ਕੁੰਭ ਰਾਸ਼ੀ ਵਾਲਿਆਂ ਲਈ ਸ਼ੁਭ ਸੰਕੇਤ ਲਿਆਵੇਗਾ। ਬ੍ਰਹਸਪਤੀ ਦੇਵ ਦੀ ਕਿਰਪਾ ਹੋਣ ਕਰਕੇ ਤੁਹਾਡੇ ਕੋਲ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਹੋਵੇਗੀ, ਜਿਸ ਨਾਲ ਨਾ ਸਿਰਫ ਆਮਦਨ ਦੇ ਸਰੋਤ ਵਧਣਗੇ, ਸਗੋਂ ਨਿਵੇਸ਼ ਕਰਨ ਦੇ ਵੱਡੇ ਮੌਕੇ ਵੀ ਮਿਲਣਗੇ। ਜੋ ਲੋਕ ਸ਼ੇਅਰ ਮਾਰਕੀਟ, ਪ੍ਰਾਪਰਟੀ ਜਾਂ ਕਿਸੇ ਪਾਰਟਨਰਸ਼ਿਪ ਬਿਜ਼ਨਸ ਵਿੱਚ ਕਦਮ ਰੱਖਣਾ ਚਾਹੁੰਦੇ ਆ, ਉਹਨਾਂ ਲਈ ਪੱਚੀ ਜੂਨ ਤੋਂ ਲੈ ਕੇ ਅਗਸਤ ਤੱਕ ਦਾ ਸਮਾਂ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਵਧੀਆ ਰਹੇਗਾ। ਕੋਈ ਰੁਕਿਆ ਹੋਇਆ ਪੈਸਾ ਵਾਪਸ ਆ ਸਕਦਾ ਜਾਂ ਕਿਸੇ ਪੁਰਾਣੀ ਜ਼ਮੀਨ ਦੀ ਡੀਲ ਵੀ ਪੂਰੀ ਹੋ ਸਕਦੀ ਆ। ਨਾਲ ਹੀ ਰਾਹੂ ਤੇ ਕੇਤੂ ਦੀ ਸਥਿਤੀ ਇਸ ਸਮੇਂ ਬਹੁਤ ਕੁਝ ਸਾਫ਼ ਕਰੇਗੀ। ਕੁੰਭ ਰਾਸ਼ੀ ਦੀ ਜ਼ਿੰਦਗੀ ਵਿੱਚੋਂ ਨਕਾਰਾਤਮਕ ਲੋਕ ਦੂਰ ਹੋਣਗੇ ਤੇ ਤੁਹਾਡੇ ਆਲੇ ਦੁਆਲੇ ਸਕਾਰਾਤਮਕ ਊਰਜਾ ਵਾਲੇ ਲੋਕ ਆਉਣਗੇ। ਇਹ ਲੋਕ ਨਾ ਸਿਰਫ ਤੁਹਾਡੀ ਸੋਚ ਨੂੰ ਪ੍ਰਭਾਵਿਤ ਕਰਨਗੇ, ਸਗੋਂ ਤੁਹਾਨੂੰ ਸਹੀ ਦਿਸ਼ਾ ਵਿੱਚ ਅੱਗੇ ਵਧਣ ਲਈ ਵੀ ਮਦਦ ਕਰਨਗੇ। ਕੁੰਭ ਰਾਸ਼ੀ ਵਾਲਿਆਂ ਨੂੰ ਇੱਕ ਸਲਾਹ ਵਾ, ਇਸ ਸਮੇਂ ਫਾਲਤੂ ਖਰਚਿਆਂ ਤੋਂ ਬਚੋ ਤੇ ਪੈਸੇ ਨੂੰ ਸਹੀ ਥਾਂ ਤੇ ਨਿਵੇਸ਼ ਕਰੋ। ਜੋ ਲੋਕ ਬਿਜ਼ਨਸ ਕਰਨਾ ਚਾਹੁੰਦੇ ਆ, ਉਹਨਾਂ ਲਈ ਇਹ ਸਮਾਂ ਬਹੁਤ ਹੀ ਵਧੀਆ ਰਹੇਗਾ, ਖਾਸ ਕਰਕੇ ਟੈਕਨੋਲੋਜੀ, ਐਜੂਕੇਸ਼ਨ, ਹੈਲਥ ਤੇ ਕੰਸਲਟੈਂਸੀ ਵਰਗੇ ਖੇਤਰਾਂ ਵਿੱਚ। ਕੁੰਭ ਰਾਸ਼ੀ ਵਾਲੇ ਸਦਾ ਤੋਂ ਨਵੀਂ ਸੋਚ ਰੱਖਦੇ ਆ, ਪਰ ਕਈ ਵਾਰ ਆਪਣੇ ਆਪ ਤੇ ਭਰੋਸਾ ਬਹੁਤ ਘੱਟ ਕਰਦੇ ਆ। ਇਸ ਸਮੇਂ ਆਪਣੇ ਆਪ ਤੇ ਭਰੋਸਾ ਰੱਖਣਾ ਸਭ ਤੋਂ ਜ਼ਰੂਰੀ ਗੱਲ ਆ। ਬ੍ਰਹਮੰਡ ਦੇ ਸੰਕੇਤਾਂ ਨੂੰ ਸਮਝੋ, ਬਾਰ-ਬਾਰ ਮਿਲਣ ਵਾਲੇ ਮੌਕਿਆਂ ਨੂੰ ਹਲਕੇ ਵਿੱਚ ਨਾ ਲਵੋ। ਨਵੇਂ ਲੋਕਾਂ ਨਾਲ ਮਿਲਣ ਦਾ ਸਮਾਂ ਵਾ। ਨੈਟਵਰਕ ਵਧਾਓ ਤੇ ਆਪਣੇ ਪੁਰਾਣੇ ਆਈਡੀਆ ਤੇ ਫਿਰ ਤੋਂ ਕੰਮ ਸ਼ੁਰੂ ਕਰੋ। ਪੱਚੀ ਜੂਨ ਤੋਂ ਬਾਅਦ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਅਚਾਨਕ ਯਾਤਰਾ ਦੇ ਯੋਗ ਵੀ ਬਣ ਸਕਦੇ ਆ। ਇਹ ਯਾਤਰਾਵਾਂ ਨੌਕਰੀ, ਕਾਰੋਬਾਰ ਦੇ ਨਾਲ ਜੁੜੀਆਂ ਹੋ ਸਕਦੀਆਂ। ਕੋਈ ਪੁਰਾਣਾ ਦੋਸਤ ਜਾਂ ਰਿਸ਼ਤੇਦਾਰ ਅਚਾਨਕ ਮਦਦ ਲਈ ਆ ਸਕਦਾ। ਪਰਿਵਾਰ ਨਾਲ ਰਿਸ਼ਤਿਆਂ ਵਿੱਚ ਸੁਧਾਰ ਹੋਵੇਗਾ। ਅਗਲੇ ਸੱਠ ਦਿਨਾਂ ਤੱਕ ਤੁਹਾਨੂੰ ਕੁਝ ਖਾਸ ਉਪਾਅ ਕਰਨੇ ਚਾਹੀਦੇ ਆ, ਜੋ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਨੂੰ ਹੋਰ ਵੀ ਬਿਹਤਰ ਬਣਾ ਸਕਦੇ ਆ। ਜਿਵੇਂ ਰੋਜ਼ ਸਵੇਰੇ ਸੂਰਜ ਨੂੰ ਜਲ ਚੜਾਓ, ਸ਼ਨੀਵਾਰ ਨੂੰ ਕਾਲੇ ਤਿਲ ਤੇ ਲੋਹਿਆਂ ਦਾ ਦਾਨ ਕਰੋ ਤੇ ਪਿੱਪਲ ਦੇ ਦਰਖਤ ਹੇਠਾਂ ਦੀਵਾ ਬਾਲੋ।
ਇਹ ਉਪਾਅ ਸ਼ਨੀ ਤੇ ਗੁਰੂ ਦੋਵਾਂ ਨੂੰ ਖੁਸ਼ ਕਰਨ ਲਈ ਹੁੰਦੇ ਆ ਤੇ ਤੁਹਾਡੀ ਕਿਸਮਤ ਨੂੰ ਹੋਰ ਵੀ ਮਜ਼ਬੂਤ ਕਰਦੇ ਆ। ਕੁੰਭ ਰਾਸ਼ੀ ਵਾਲਿਆਂ ਨੂੰ ਕੁਝ ਖਾਸ ਤੇ ਸ਼ੁਭ ਤਰੀਕਾਂ ਤੇ ਵੱਡੇ ਫੈਸਲੇ ਲੈਣੇ ਚਾਹੀਦੇ ਆ, ਜਿਵੇਂ ਕਿ ਨਵੀਂ ਨੌਕਰੀ ਜੁਆਇਨ ਕਰਨੀ ਹੋਵੇ, ਕਾਰੋਬਾਰ ਦਾ ਸ਼ੁਰੂ ਕਰਨਾ ਹੋਵੇ ਜਾਂ ਨਿਵੇਸ਼ ਕਰਨਾ ਹੋਵੇ, ਇਹ ਕਿਸੇ ਖਾਸ ਦਿਨ ਤੇ ਹੀ ਸ਼ੁਰੂ ਕਰਨਾ ਚਾਹੀਦਾ ਵਾ। ਤਾਂ ਦੋਸਤੋ, ਜੇ ਤੁਸੀਂ ਕੁੰਭ ਰਾਸ਼ੀ ਦੇ ਆ ਤਾਂ ਯਕੀਨ ਮੰਨੋ ਪੱਚੀ ਜੂਨ ਤੋਂ ਸ਼ੁਰੂ ਹੋਣ ਵਾਲਾ ਸਮਾਂ ਤੁਹਾਡੀ ਜ਼ਿੰਦਗੀ ਬਦਲ ਸਕਦਾ। ਪਰ ਇਹ ਬਦਲਾਵ ਆਪਣੇ ਆਪ ਨਹੀਂ ਆਉਂਦਾ, ਉਸ ਲਈ ਤਿਆਰੀ ਚਾਹੀਦੀ, ਹੌਸਲਾ ਚਾਹੀਦਾ ਤੇ ਸਭ ਤੋਂ ਜ਼ਰੂਰੀ ਗੱਲ, ਸਹੀ ਸਮੇਂ ਤੇ ਸਹੀ ਕਦਮ ਚੁੱਕਣ ਦੀ ਸਮਝ ਹੋਣੀ ਚਾਹੀਦੀ ਆ। ਇਹ ਵੀਡੀਓ ਕੁੰਭ ਰਾਸ਼ੀ ਲਈ ਸਿਰਫ ਜਾਣਕਾਰੀ ਨਹੀਂ, ਸਗੋਂ ਤੁਹਾਡੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਦਾ ਜ਼ਰੀਆ ਵੀ ਆ। ਜੇ ਤੁਸੀਂ ਅਜੇ ਤੱਕ ਹਾਰ ਨਹੀਂ ਮੰਨੀ ਤਾਂ ਹੁਣ ਜਿੱਤ ਕੁੰਭ ਰਾਸ਼ੀ ਵਾਲਿਆਂ ਦੀ ਪੱਕੀ ਆ। ਆਪਣੇ ਅੰਦਰ ਦੀ ਆਵਾਜ਼ ਸੁਣੋ, ਗ੍ਰਹਿਾਂ ਦੇ ਇਸ਼ਾਰਿਆਂ ਨੂੰ ਸਮਝੋ ਤੇ ਪੱਚੀ ਜੂਨ ਨੂੰ ਆਪਣੀ ਨਵੀਂ ਸ਼ੁਰੂਆਤ ਦਾ ਦਿਨ ਬਣਾਓ। ਤੇ ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਰੋਜ਼ਾਨਾ ਦੇਖਣ ਲਈ ਆਪਣੇ ਚੈਨਲ positive totke ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।